ਅੱਜ ਛਿਹੱਤਰਵਾਂ ਗਣਤੰਤਰ ਦਿਵਸ ਦੀ ਜਿਹੜੀ ਫੁੱਲ ਡਰੈਸ ਰਿਹਰਸਲ ਅੱਜ ਅਸੀਂ ਕੀਤੀ ਹੈ ਸਟੇਡੀਅਮ 'ਚ, ਤੇ ਐਸਡੀਐਮ ਸਾਹਿਬ ਦੀ ਅਗਵਾਈ ਵਿੱਚ ਛੱਬੀ ਜਨਵਰੀ ਨੂੰ ਹੋਣਾ ਹੈ, ਤੇ ਉਸ ਲਈ ਚੌਵੀ ਜਨਵਰੀ ਨੂੰ ਅਸੀਂ ਫੁੱਲ ਡਰੈਸ ਰਿਹਰਸਲ ਪੂਰੀ ਤਿਆਰੀ ਦੇਖਣ ਲਈ ਤੇ ਉਸ ਦਿਨ ਕਿਵੇਂ ਪ੍ਰੋਗਰਾਮ ਹੋਣਾ, ਉਹ ਸਾਰੀ ਅਸੀਂ ਰਿਹਰਸਲ ਚੈੱਕ ਕੀਤੀ ਹੈ। ਨਹੀਂ, ਅ, ਵੱਖ-ਵੱਖ ਸਕੂਲਾਂ ਦੀਆਂ ਟੀਮਾਂ ਸੱਭਿਆਚਾਰਿਕ ਪ੍ਰੋਗਰਾਮ ਕਰ ਰਹੀਆਂ, ਪਲੱਸ ਉਹਨਾਂ ਦੀ ਅਸੀਂ ਨਿਰੀਖਣ ਕਰਨਾ ਹੈ। ਉਸ ਤੋਂ ਬਾਅਦ ਅਸੀਂ ਵੱਖ-ਵੱਖ ਡਿਪਾਰਟਮੈਂਟ ਦੇ ਨਾਲ ਮੀਟਿੰਗ ਕਰਨੀ ਹੈ ਤੇ ਹੋਰ ਤਿਆਰੀਆਂ ਦਾ ਮੁਆਵਜ਼ਾ ਲੈਣਾ ਵੀ ਸਾਰਾ ਕੁਝ ਛੱਬੀ ਜਨਵਰੀ ਨੂੰ ਪਰਫੈਕਟ ਤਰੀਕੇ ਨਾਲ ਹੋਵੇ, ਤੇ ਜਦੋਂ ਐਸਡੀਐਮ ਸਾਹਿਬ ਝੰਡਾ ਲਹਿਰਾਉਣ ਤੇ ਅਸੀਂ ਇੱਕ ਲੋਕਾਂ ਨੂੰ ਅਸੀਂ ਇਹ ਅਪੀਲ ਕਰਨਾ ਚਾਹਾਂਗੇ ਵੀ ਛੱਬੀ ਜਨਵਰੀ ਨੂੰ ਜਿਵੇਂ ਕਿ ਡਾਕਟਰ ਬੀ ਆਰ ਅੰਬੇਦਕਰ ਜੀ ਵੱਲੋਂ ਲਿਖਿਆ ਹੋਇਆ ਸੰਵਿਧਾਨ ਨੂੰ ਅਡੋਪਟ ਕੀਤਾ ਸੀ ਇੰਡੀਆ ਨੇ, ਤੇ ਉਹਦੇ ਵਿੱਚ ਜੋ ਆਈਡੀਅਲ ਹੈ, ਜੋ ਚੀਜ਼ਾਂ ਲਿਖੀਆਂ ਹੋਈਆਂ, ਅਸੀਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹਾਂਗੇ ਵੀ ਉਸ 'ਤੇ ਚੱਲਣ ਦੀ ਕੋਸ਼ਿਸ਼ ਕੀਤੀ ਜਾਵੇ। ਇਸ ਪ੍ਰੋਗਰਾਮ ਦਾ ਜੋ ਆਯੋਜਨ ਕੀਤਾ ਗਿਆ, ਇੱਥੇ ਸ਼ਿਰਕਤ ਕੀਤੀ ਜਾਵੇ। ਅੱਜ ਛਿਹੱਤਰਵਾਂ ਗਣਤੰਤਰ ਦਿਵਸ ਦੀ ਜਿਹੜੀ ਫੁੱਲ ਡਰੈਸ ਰਿਹਰਸਲ ਅੱਜ ਅਸੀਂ ਕੀਤੀ ਹੈ ਸਟੇਡੀਅਮ 'ਚ, ਤੇ ਐਸਡੀਐਮ ਸਾਹਿਬ ਦੀ ਅਗਵਾਈ ਵਿੱਚ ਛੱਬੀ ਜਨਵਰੀ ਨੂੰ ਹੋਣਾ ਹੈ, ਤੇ ਉਸ ਲਈ ਚੌਵੀ ਜਨਵਰੀ ਨੂੰ ਅਸੀਂ ਫੁੱਲ ਡਰੈਸ ਰਿਹਰਸਲ ਪੂਰੀ ਤਿਆਰੀ ਦੇਖਣ ਲਈ ਤੇ ਉਸ ਦਿਨ ਕਿਵੇਂ ਪ੍ਰੋਗਰਾਮ ਹੋਣਾ, ਉਹ ਸਾਰੀ ਅਸੀਂ ਰਿਹਰਸਲ ਚੈੱਕ ਕੀਤੀ ਹੈ। ਨਹੀਂ, ਅ, ਵੱਖ-ਵੱਖ ਸਕੂਲਾਂ ਦੀਆਂ ਟੀਮਾਂ ਸੱਭਿਆਚਾਰਿਕ ਪ੍ਰੋਗਰਾਮ ਕਰ ਰਹੀਆਂ, ਪਲੱਸ ਉਹਨਾਂ ਦੀ ਅਸੀਂ ਨਿਰੀਖਣ ਕਰਨਾ ਹੈ। ਉਸ ਤੋਂ ਬਾਅਦ ਅਸੀਂ ਵੱਖ-ਵੱਖ ਡਿਪਾਰਟਮੈਂਟ ਦੇ ਨਾਲ ਮੀਟਿੰਗ ਕਰਨੀ ਹੈ ਤੇ ਹੋਰ ਤਿਆਰੀਆਂ ਦਾ ਮੁਆਵਜ਼ਾ ਲੈਣਾ ਵੀ ਸਾਰਾ ਕੁਝ ਛੱਬੀ ਜਨਵਰੀ ਨੂੰ ਪਰਫੈਕਟ ਤਰੀਕੇ ਨਾਲ ਹੋਵੇ, ਤੇ ਜਦੋਂ ਐਸਡੀਐਮ ਸਾਹਿਬ ਝੰਡਾ ਲਹਿਰਾਉਣ ਤੇ ਅਸੀਂ ਇੱਕ ਲੋਕਾਂ ਨੂੰ ਅਸੀਂ ਇਹ ਅਪੀਲ ਕਰਨਾ ਚਾਹਾਂਗੇ ਵੀ ਛੱਬੀ ਜਨਵਰੀ ਨੂੰ ਜਿਵੇਂ ਕਿ ਡਾਕਟਰ ਬੀ ਆਰ ਅੰਬੇਦਕਰ ਜੀ ਵੱਲੋਂ ਲਿਖਿਆ ਹੋਇਆ ਸੰਵਿਧਾਨ ਨੂੰ ਅਡੋਪਟ ਕੀਤਾ ਸੀ ਇੰਡੀਆ ਨੇ, ਤੇ ਉਹਦੇ ਵਿੱਚ ਜੋ ਆਈਡੀਅਲ ਹੈ, ਜੋ ਚੀਜ਼ਾਂ ਲਿਖੀਆਂ ਹੋਈਆਂ, ਅਸੀਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹਾਂਗੇ ਵੀ ਉਸ 'ਤੇ ਚੱਲਣ ਦੀ ਕੋਸ਼ਿਸ਼ ਕੀਤੀ ਜਾਵੇ। ਇਸ ਪ੍ਰੋਗਰਾਮ ਦਾ ਜੋ ਆਯੋਜਨ ਕੀਤਾ ਗਿਆ, ਇੱਥੇ ਸ਼ਿਰਕਤ ਕੀਤੀ ਜਾਵੇ।